ਪੇਰੈਂਟਸ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਕਾਮਨ ਜਿਹਾ ਟੌਪਿਕ ਸ਼ੇਅਰ ਕਰਨਾ ਚਾਹੁੰਦੀ ਹਾਂ। ਦੇਖੋ, ਆਪਾਂ autism ਬੱਚੇ ਦੇ ਅਰਲੀ ਸਿੰਪਟਮਸ ਬਾਰੇ ਕਿਵੇਂ ਪਤਾ ਕਰ ਸਕਦੇ ਹਾਂ? ਮੋਸਟਲੀ ਪੇਰੈਂਟਸ ਦਾ ਇਹੀ ਕੁਐਸਚਨ ਹੁੰਦਾ ਹੈ ਜਦੋਂ ਸਾਡੇ ਕੋਲ ਆਉਂਦੇ ਆ ਅਤੇ ਉਹ ਪੁੱਛਦੇ ਆ, ਮੈਮ, ਅਸੀਂ ਘਰ ਵਿੱਚ ਇਹ ਚੀਜ਼ ਕਿਵੇਂ ਪਤਾ ਕਰ ਸਕਦੇ ਹਾਂ ਕਿ ਸਾਡਾ ਬੱਚਾ autism ਹੈ ਜਾਂ ਨਹੀਂ ਹੈ, ਜਾਂ ਕਿਸ ਏਜ ਜਾਂ ਕਿਸ ਮੰਥ 'ਚ ਪਤਾ ਚੱਲੂਗਾ? ਅਤੇ ਅੱਜ ਮੈਂ ਤੁਹਾਨੂੰ ਉਹੀ ਦੱਸਣ ਲੱਗੀ ਹਾਂ ਕਿ ਤੁਸੀਂ ਕਿਸ ਏਜ ਜਾਂ ਕਿਸ ਮੰਥ 'ਚ ਤੁਹਾਡਾ ਬੱਚਾ autism ਹੈ ਜਾਂ ਨਹੀਂ ਹੈ, ਇਹ ਪਤਾ ਕਰ ਸਕਦੇ ਹੋ। ਦੇਖੋ, ਜਦੋਂ ਤੁਹਾਡਾ ਬੱਚਾ 6 to 9 month ਦਾ ਹੋ ਜਾਂਦਾ ਹੈ ਤਾਂ ਤੁਹਾਡਾ ਬੱਚਾ ਤੁਹਾਨੂੰ ਆਈ ਕੰਟੈਕਟ ਦੇਣ ਲੱਗ ਜਾਂਦਾ ਹੈ, ਨੇਮ ਰਿਸਪੋਂਸ ਵੀ ਹੋ ਜਾਂਦਾ, ਕਿਉਂਕਿ ਅਗਰ ਤੁਸੀਂ ਉਹਨੂੰ ਉਹਦੇ ਨਾਮ ਨਾਲ ਬੁਲਾ ਰਹੇ ਹੋ ਜਾਂ ਕੋਈ ਪੋਇਮ ਗਾ ਰਹੇ ਹੋ ਜਾਂ ਰਾਈਮਸ ਦੇ ਰਹੇ ਹੋ, ਉਹ ਤੁਹਾਨੂੰ ਰਿਸਪੋਂਸ ਕਰਨ ਲੱਗ ਜਾਂਦਾ, ਤੁਹਾਡੇ ਵੱਲ ਦੇਖਣ ਲੱਗ ਜਾਂਦਾ, ਠੀਕ ਆ। ਅਗਰ ਇਹ ਚੀਜ਼ਾਂ ਤੁਹਾਡਾ ਬੱਚਾ ਨਹੀਂ ਕਰਦਾ ਪਿਆ ਤਾਂ ਤੁਹਾਡਾ ਬੱਚਾ autism ਵੱਲ ਜਾ ਰਿਹਾ। ਤੁਹਾਨੂੰ ਅਲਰਟ ਹੋਣ ਦੀ ਨੀਡ ਹੈ ਇੱਥੇ, ਕਿਉਂਕਿ ਅਗਰ ਇਹ ਚੀਜ਼ ਦਾ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡਾ ਬੱਚਾ autism ਦੀ ਵੱਲ ਨੂੰ ਵੱਧ ਰਿਹਾ, ਵੀ ਉਹ ਆਈ ਕੰਟੈਕਟ ਨਹੀਂ ਦੇ ਰਿਹਾ, ਨੇਮ ਰਿਸਪੋਂਸ ਨਹੀਂ ਕਰ ਰਿਹਾ, ਮਤਲਬ ਰਿਸਪੋਂਸ ਬੋਲੂਗਾ ਤਾਂ ਨਹੀਂ ਬਟ ਦੇਖੂਗਾ। ਅਗਰ ਉਹ ਲੇਟਿਆ ਹੋਇਆ, ਤੁਸੀਂ ਪਿੱਛੋਂ ਆਵਾਜ਼ ਲਾ ਰਹੇ ਹੋ ਤਾਂ ਇੱਦਾਂ ਕਰਕੇ ਉਹ ਤੁਹਾਨੂੰ ਦੇਖੂਗਾ ਵੀ ਮੈਨੂੰ ਆਵਾਜ਼ ਲਗਾਈ ਹੈ, ਠੀਕ ਹੈ। ਇਹ ਚੀਜ਼ ਦਾ ਜੇ ਪੇਰੈਂਟਸ ਨੂੰ ਪਤਾ ਲੱਗ ਗਿਆ, ਬਟ ਉਹ ਇਗਨੋਰ ਕਰ ਦਿੰਦੇ ਆ ਚੀਜ਼ ਨੂੰ, ਕਿਉਂਕਿ ਉਹ ਸੋਚਦੇ ਆ ਵੀ ਜੇ ਅੱਜ ਨਹੀਂ ਬੋਲਿਆ ਤਾਂ ਕੱਲ੍ਹ ਬੋਲੂਗਾ, ਕੱਲ੍ਹ ਨਹੀਂ ਤਾਂ ਪਰਸੋਂ, ਇੱਦਾਂ ਇੱਦਾਂ ਕਰਕੇ ਉਹ ਚੀਜ਼ ਨੂੰ ਅੱਗੇ ਵਧਾਈ ਜਾਂਦੇ ਆ। ਬਟ ਇਹ ਚੀਜ਼ ਦਾ ਬਹੁਤ ਜ਼ਿਆਦਾ ਸਾਈਡ ਇਫੈਕਟ ਹੁੰਦਾ ਬੱਚੇ 'ਤੇ। ਕਿਉਂ? ਕਿਉਂਕਿ ਜੇ ਤੁਸੀਂ ਅੱਜ ਉਹ ਚੀਜ਼ ਨੂੰ ਡਿਲੇ ਕਰਦੇ ਪਏ ਹੋ ਤਾਂ ਕੱਲ੍ਹ ਨੂੰ ਉਹ ਚੀਜ਼ ਬੱਚੇ ਦੇ ਇਨਕਰੀਜ਼ ਹੋਊਗੀ, ਨਾ ਕਿ ਘਟੂਗੀ, ਕਿਉਂਕਿ ਜਿਹੜਾ ਬੱਚੇ ਦਾ ਮੈਂਟਲੀ ਡਿਵੈਲਪਮੈਂਟ ਸਰਕਲ ਹੁੰਦਾ ਉਹ ਟੋਟਲੀ ਡਿਸਟਰਬ ਹੋ ਜਾਂਦਾ। ਤਾਂ ਤੁਹਾਨੂੰ ਇੱਥੇ ਅਲਰਟ ਹੋਣ ਦੀ ਨੀਡ ਹੈਗੀ ਆ। ਇਸ ਮੰਥ ਦਾ ਬੱਚਾ ਹੁੰਦਾ ਨਾ ਜਿਹੜਾ, ਉਹ ਨਾ ਬਹੁਤ ਸਾਰੀ babbling ਕਰਨੀ ਸ਼ੁਰੂ ਕਰ ਦਿੰਦਾ, ਜਿੱਦਾਂ ਮਾ ਮਾ ਮਾ, ਪਾ ਪਾ ਪਾ, ਆ, ਓ, ਇੱਦਾਂ ਦੇ ਸਾਊਂਡ ਕੱਢਣ ਲੱਗ ਜਾਂਦਾ, ਕਿਉਂਕਿ ਇਸ ਏਜ 'ਚ ਬੱਚੇ ਨੂੰ ਪਤਾ ਲੱਗ ਜਾਂਦਾ ਹੈ ਨਾ ਸਾਊਂਡ ਦਾ ਵੀ ਅ ਕਰਨਾ, ਉਹ ਕਰਨਾ। ਆਪਾਂ ਨੂੰ ਵੀ, ਆਪਾਂ ਉਹਦੇ ਅੱਗੇ ਬੈਠੇ ਆਪਾਂ ਨੂੰ ਦੇਖ ਕੇ ਉਹ ਕਰਦਾ ਵਾ ਅਤੇ ਆਪਾਂ ਸਮਾਈਲ ਦੇ ਰਹੇ ਇਸ ਚੀਜ਼ ਨੂੰ ਤਾਂ ਉਹ ਖੁਦ ਵੀ ਸਮਾਈਲ ਕਰਦਾ, ਉਹਨੂੰ ਵੀ ਇਹ ਚੀਜ਼ ਦਾ ਪਤਾ ਲੱਗਦਾ ਵੀ ਮੈਨੂੰ ਵੇਖ ਕੇ ਖੁਸ਼ ਹੋ ਰਹੇ ਨੇ, ਹੈ ਨਾ। ਤਾਂ ਅਗਰ ਤੁਹਾਡਾ ਬੱਚਾ ਇਸ ਏਜ ਵਿੱਚ babbling ਕਰਨੀ ਨਹੀਂ ਸ਼ੁਰੂ ਕੀਤੀ ਤਾਂ ਇਹ ਵੀ ਇੱਕ autism ਦਾ symtom ਹੈ। ਅਤੇ ਟੋਇਜ਼ ਨਾਲ ਇੰਟਰਸਟ ਨਹੀਂ ਲੈ ਰਿਹਾ, ਤੁਸੀਂ ਉਹਨੂੰ ਟੋਆਏ ਦੇ ਰਹੇ ਹੋ, ਉਹਨੂੰ ਨਹੀਂ ਕੋਈ ਇੰਟਰਸਟ ਨਹੀਂ, ਕੋਈ ਮਤਲਬ ਨਹੀਂ ਵੀ ਮੇਰੇ ਕੋਲ ਟੋਆਏ ਹੈ ਜਾਂ ਨਹੀਂ ਹੈ, ਉਹ ਆਪਣੇ ਆਪ 'ਚ ਹੀ ਖੋਇਆ ਰਹਿੰਦਾ। ਅਗਰ ਤੁਹਾਡਾ ਬੱਚਾ 1 ਸਾਲ ਦਾ ਹੋ ਚੁੱਕਿਆ ਅਤੇ ਤੁਹਾਨੂੰ ਨੇਮ ਰਿਸਪੋਂਸ, ਤੁਸੀਂ ਉਹਨੂੰ ਬੁਲਾ ਰਹੇ ਹੋ, ਉਹ ਨੇਮ ਰਿਸਪੋਂਸ ਨਹੀਂ ਕਰਦਾ ਪਿਆ, ਤੁਹਾਨੂੰ ਦੇਖ ਨਹੀਂ ਰਿਹਾ, ਹੈ ਨਾ, ਤੁਸੀਂ ਆਵਾਜ਼ ਲਗਾ ਰਹੇ ਹੋ, ਪਲਟ ਕੇ ਨਹੀਂ ਦੇਖਦਾ ਮੈਨੂੰ ਕਿਸੇ ਨੇ ਆਵਾਜ਼ ਲਗਾਈ ਹੈ, ਜਾਂ ਤੁਸੀਂ ਉਹਨੂੰ ਟੋਆਏ ਦੇ ਨਾਲ ਖਿਲਾਉਣ ਦੀ ਕੋਸ਼ਿਸ਼ ਕਰਦੇ ਪਏ ਹੋ ਬਟ ਉਹ ਨਹੀਂ ਖੇਡ ਰਿਹਾ, ਉਹਨੇ ਇੱਕ ਕੋਰਨਰ ਦੇਖਿਆ, ਕੋਰਨਰ 'ਚ ਬੈਠ ਗਿਆ, ਕੁਛ ਵੀ ਉਠਾ ਲਿਆ, ਬਸ ਉਹਦੇ ਨਾਲ ਹੀ ਉਹ ਮਸਤ ਆਪਣੀ ਦੁਨੀਆ 'ਚ, ਠੀਕ ਹੈ। ਉਹਨੂੰ ਕੋਈ ਮਤਲਬ ਨਹੀਂ ਮੈਨੂੰ ਕੋਈ ਬੁਲਾ ਰਿਹਾ ਜਾਂ ਮੈਨੂੰ ਕੋਈ ਟੋਆਏ ਦੇ ਰਿਹਾ ਜਾਂ ਨਹੀਂ ਦੇ ਰਿਹਾ, ਉਹ ਆਪਣੇ ਆਪ 'ਚ ਖੋਇਆ ਰਹਿੰਦਾ, ਨਾ ਉਹ ਕੋਈ ਇਸ਼ਾਰਾ ਕਰਨ ਲੱਗਿਆ, ਨਾ ਪੁਆਇੰਟ ਕਰਨ ਲੱਗਿਆ, ਜਾਂ ਕੋਈ ਵਰਡਸ ਨਹੀਂ ਬੋਲਣ ਲੱਗਿਆ, ਕਿਉਂਕਿ ਜਿਹੜਾ ਮਤਲਬ 1 ਸਾਲ ਦਾ ਬੱਚਾ ਹੋ ਜਾਂਦਾ ਨਾ, ਉਹ 10 ਵਰਡਸ ਬੋਲਣ ਲੱਗ ਜਾਂਦਾ, ਲਾਈਕ ਮੰਮਾ, ਪਾਪਾ, ਦਾਦਾ, ਇੱਦਾਂ। ਅਗਰ ਤੁਹਾਡਾ ਬੱਚਾ ਇਹ 10 ਵਰਡਸ ਨਹੀਂ ਬੋਲ ਰਿਹਾ ਜਾਂ ਕੋਈ ਹੈ ਨਾ ਚੀਜ਼ ਲੈ ਨਹੀਂ ਰਿਹਾ ਹੈ ਨਾ, ਉਹਨੂੰ ਕੋਈ ਚੀਜ਼ ਪਸੰਦ ਆਈ ਆ, ਲਾਈਕ ਉਹਨੂੰ ਕੋਈ ਡੋਲ ਪਈ ਆ ਜਾਂ ਹੈ ਨਾ ਕੋਈ ਗੱਡੀ ਆ, ਉਹ ਚੀਜ਼ ਉਹਨੂੰ ਪਸੰਦ ਆਈ ਆ ਬਟ ਉਹਨੇ ਲੈਣੀ ਆ, ਉਹ ਚੀਜ਼ ਲਈ ਉਹ ਕੁਛ ਵੀ ਨਹੀਂ, ਬਸ ਉਹ ਦੇਖੀ ਜਾ ਰਿਹਾ ਉਹਨੂੰ, ਨਾ ਖੇਲਣ ਦੀ ਕੋਸ਼ਿਸ਼ ਕਰ ਰਿਹਾ ਨਾ ਉਹਨੂੰ ਬਸ, ਕਿਉਂਕਿ ਉਹਨੂੰ ਮੰਗਣਾ ਨਹੀਂ ਆਉਂਦਾ, ਬੋਲਣਾ ਨਹੀਂ ਆ ਰਿਹਾ, ਉਹ ਕਿਵੇਂ ਬੋਲੂਗਾ ਵੀ ਮੈਂ ਆਹ ਚੀਜ਼ ਲੈਣੀ ਆ ਜਾਂ ਨਹੀਂ ਲੈਣੀ, ਹੈ ਨਾ, ਇੱਦਾਂ। ਅਗਰ ਇਹ ਸਾਰੀਆਂ ਚੀਜ਼ਾਂ ਤੁਹਾਡਾ ਬੱਚਾ ਨਹੀਂ ਕਰਦਾ ਤਾਂ ਇਹ ਵੀ ਇੱਕ autism ਦਾ ਸਿੰਪਟਮਸ ਹੈ। ਸੈਕੰਡਲੀ ਇਹ ਹੁੰਦਾ ਹੈ, ਜਦੋਂ ਤੁਹਾਡਾ ਬੱਚਾ 1.5 ਤੋਂ 2 ਸਾਲ ਦਾ ਹੋ ਚੁੱਕਿਆ ਹੈ, ਇਸ ਏਜ 'ਚ ਬੱਚਾ ਪਤਾ ਕੀ ਕਰਦਾ, ਉਹ 2 ਵਰਡਸ ਬੋਲਣ ਲੱਗ ਜਾਂਦਾ, ਲਾਈਕ ਮੰਮਾ ਆਓ, ਪਾਪਾ ਆਓ, ਰੋਟੀ ਦੇ ਦਿਓ, ਪਾਣੀ ਦੇ ਦਿਓ, ਇੱਦਾਂ। ਅਗਰ ਤੁਹਾਡੇ ਬੱਚੇ ਇਹ ਚੀਜ਼ਾਂ ਨਹੀਂ ਕਰਦਾ ਤਾਂ ਇਹ ਵੀ ਇੱਕ autism ਦਾ ਹੀ ਲੱਛਣ ਹੈ। ਸੈਕਿੰਡਲੀ ਇਹ ਅਗਰ ਆਪ ਬੱਚੇ ਨੂੰ ਤੁਸੀਂ ਬਾਹਰ ਲੈ ਕੇ ਜਾਂਦੇ ਹੋ, ਕਿਤੇ ਪਲੇਗਰਾਊਂਡ 'ਚ ਖੇਲਣ ਲਈ ਲੈ ਕੇ ਜਾਂਦੇ ਹੋ, ਉੱਥੇ ਬਹੁਤ ਸਾਰੇ ਬੱਚੇ ਨੇ, ਪਰ ਤੁਹਾਡਾ ਬੱਚਾ ਉਹਨਾਂ ਨਾਲ ਸੋਸ਼ਲ ਨਹੀਂ ਹੋ ਰਿਹਾ। ਕਿਉਂ? ਕਿਉਂਕਿ ਉਹਨੂੰ ਇਕੱਲੇ ਰਹਿਣਾ ਪਸੰਦ ਆ, ਜਾਂ ਉਹ ਕਿਤੇ ਕੋਰਨਰ 'ਚ ਜਾ ਕੇ ਬੈਠ ਜਾਊ, ਮਿੱਟੀ ਨਾਲ ਖੇਡਣ ਲੱਗ ਜਾਊ। ਇੱਕ ਸਰਕਲ 'ਚ ਬੱਚੇ ਬੈਠੇ ਆ, ਉਹ ਪਲੇ ਕਰਦੇ ਪਏ ਆ, ਬਟ ਉਹਨੂੰ ਉਹ ਚੀਜ਼ ਪਸੰਦ ਨਹੀਂ ਅਤੇ ਉਹ ਉਹਨਾਂ ਨਾਲ ਨਹੀਂ ਮਿਕਸ ਹੋਊਗਾ, ਤਾਂ ਉਹ ਆਪਣਾ ਇਕੱਲਾ ਹੀ ਰਹੂਗਾ। ਤਾਂ ਉਹ ਸੈਕਿੰਡਲੀ ਇਹਦਾ ਅਗਰ ਤੁਸੀਂ ਉਹਨੂੰ ਬਾਏ ਕਰਾਉਣ ਦੀ ਕੋਸ਼ਿਸ਼ ਕਰਦੇ ਹੋ, ਬੱਚੇ ਬਾਏ ਕਰੋ, ਪਰ ਤੁਹਾਡਾ ਬੱਚਾ ਬਾਏ ਨਹੀਂ ਕਰਦਾ, ਤੁਸੀਂ ਉਹਨੂੰ ਕੋਈ ਟੋਆਏ ਦੇ ਰਹੇ ਹੋ, ਉਹਦੇ ਨਾਲ ਵੀ ਨਹੀਂ ਖੇਡਦਾ, ਸੇਮ ਉੱਦਾਂ ਹੀ ਕਿਸੇ ਚੀਜ਼ ਨਾਲ ਇੰਟਰਸਟ ਨਹੀਂ ਹੋਣਾ, ਕਲੈਪਿੰਗ ਨਹੀਂ ਕਰਨਾ, ਹੈ ਨਾ, ਕੋਈ ਪੋਇਮ ਨਹੀਂ ਬੋਲਣਾ, ਕਿਉਂਕਿ ਉਹ ਵਰਡਸ ਹੀ ਨਹੀਂ ਬੋਲ ਰਿਹਾ, ਸਪੀਚ ਡਿਲੇ ਹੋ ਚੁੱਕਿਆ, ਠੀਕ ਹੈ। ਇਹ ਸਾਰੇ ਜਿਹੜੇ ਸਿੰਪਟਮਸ ਨੇ, ਇਹ ਅਰਲੀ ਏਜ 'ਚ ਤੁਸੀਂ ਈਜ਼ੀਲੀ ਦੇਖ ਸਕਦੇ ਹੋ ਘਰ ਵਿੱਚ ਬੈਠ ਕੇ। ਅਗਰ ਤੁਹਾਡਾ ਬੱਚਾ ਕੁਝ ਕੁ ਵਰਡ ਬੋਲ ਰਿਹਾ, ਲਾਈਕ ਮੰਮਾ, ਪਾਪਾ, ਤਾਂ ਇੱਥੇ ਦੇਖੋ ਤੁਹਾਡਾ ਬੱਚਾ 2 ਸਾਲ ਦਾ ਹੋ ਚੁੱਕਿਆ, ਪਰ ਉਹ ਸਪੀਚ ਕਿਹੜੇ ਲੈਵਲ ਦੀ ਬੋਲ ਰਿਹਾ? 1 ਸਾਲ ਦੀ, ਕਿਉਂਕਿ ਜਿਹੜਾ 1 ਸਾਲ ਦਾ ਬੱਚਾ ਹੁੰਦਾ ਉਹੀ ਮੰਮਾ ਪਾਪਾ ਬੋਲਦਾ। ਪਰ ਜਦ ਤੁਹਾਡਾ ਬੱਚਾ 2 ਸਾਲ ਦਾ ਹੋ ਚੁੱਕਿਆ, ਤੁਹਾਨੂੰ ਪਤਾ 2 ਸਾਲ ਦਾ ਬੱਚਾ 2 ਵਰਡਸ 'ਤੇ ਬੋਲਣ ਲੱਗ ਜਾਂਦਾ ਨਾ, ਉਹ ਕਮਾਂਡ ਦੇਣ ਲੱਗ ਜਾਂਦਾ, ਮੰਮਾ ਦੇ ਦਿਓ ਰੋਟੀ, ਪਾਣੀ, ਇੱਦਾਂ ਬੋਲਣ ਲੱਗ ਜਾਂਦਾ, ਪਾਣੀ ਦੇ ਦਿਓ, ਰੋਟੀ ਦੇ ਦਿਓ, ਇਸ ਤਰ੍ਹਾਂ। ਪਰ ਤੁਹਾਡੇ ਇੱਥੇ ਕੀ ਆ, ਬੱਚੇ 'ਚ 1 ਸਾਲ ਦੀ ਸਪੀਚ ਗੈਪ ਆ ਨਾ, 1 ਸਾਲ ਉਹ ਸਪੀਚ ਡਿਲੇ ਚੱਲ ਰਿਹਾ, ਠੀਕ ਹੈ। ਸੈਕਿੰਡਲੀ ਜਦੋਂ ਤੁਹਾਡਾ ਬੱਚਾ 2.5 ਤੋਂ 3 ਸਾਲ ਦਾ ਹੋ ਜਾਂਦਾ, ਉਸੇ 'ਚ ਜਾ ਕੇ ਜਿਹੜਾ ਬੱਚਾ ਨਾ ਉਹ ਬਿਹੇਵੀਅਰ ਸ਼ੋਅ ਕਰਨ ਲੱਗ ਜਾਂਦਾ, ਲਾਈਕ ਹੈਂਡ flapping ਸ਼ੁਰੂ ਕਰ ਦਿੰਦਾ, ਜਾਂ ਆਪਣੀ ਹੈ ਨਾ ਹੱਥ ਨੇ ਇੱਦਾਂ ਕਰਕੇ ਦੇਖੀ ਜਾਣਾ, ਜਾਂ ਕੰਟੀਨਿਊਸਲੀ ਰਨ ਕਰਦੇ ਰਹਿਣਾ, ਕੰਟੀਨਿਊਸਲੀ ਜੰਪ ਕਰਨਾ, ਜਾਂ ਉਹਨੂੰ ਇੱਕ ਚੀਜ਼ ਹੁੰਦਾ ਨਾ, ਬੱਚੇ ਨੂੰ ਘੁੰਮਦੀਆਂ ਚੀਜ਼ਾਂ ਬਹੁਤ ਪਸੰਦ ਹੁੰਦੀਆਂ ਨੇ, ਲਾਈਕ ਪੱਖਾ ਘੁੰਮ ਰਿਹਾ, ਉਹਨੂੰ ਵਾਰ-ਵਾਰ ਉੱਪਰ ਹੀ ਦੇਖੀ ਜਾਣਾ ਵੀ ਪੱਖਾ ਘੁੰਮ ਰਿਹਾ, ਬਸ ਉੱਦਾਂ ਉਹਨੂੰ ਦੇਖੀ ਜਾਣਾ, ਜਾਂ ਹੈ ਨਾ ਇੱਕ ਚੀਜ਼ ਦੇ ਪਿੱਛੇ ਜਿੱਦੀ ਕਰਨੀ ਵੀ ਆਹ ਚੀਜ਼ ਲੈਣੀ ਹੈ ਤਾਂ ਲੈਣੀ ਹੀ ਆ, ਇੱਦਾਂ। ਜਾਂ ਹੈ ਨਾ ਉਹ ਕਿਸੇ ਟੋਆਏ ਨੂੰ ਲੈ ਲਿਆ, ਉਹਨੂੰ ਵੀ ਇੱਦਾਂ ਦਾ ਇਹ ਚੀਜ਼ ਕਰਨਾ, ਇਹ ਵੀ ਇੱਕ ਹੈ ਨਾ autism ਦਾ ਹੀ ਸਿੰਪਟਮਸ ਹੈ। ਅਗਰ ਤੁਹਾਡਾ ਬੱਚਾ ਪਾਣੀ 'ਚ ਖੇਡ ਰਿਹਾ, ਤੁਸੀਂ ਉਹਨੂੰ ਆਵਾਜ਼ ਦੇ ਰਹੇ ਹੋ ਵੀ ਬੱਚੇ ਨੋ, ਇੱਧਰ ਆਓ, ਬਾਹਰ ਆਓ, ਨਹੀਂ ਖੇਲਣਾ, ਹੈ ਨਾ, ਤੁਸੀਂ ਉਹਨੂੰ ਕੰਟੀਨਿਊਸਲੀ ਆਵਾਜ਼ ਦੇ ਰਹੇ ਹੋ, ਉਹ ਤੁਹਾਨੂੰ ਇਗਨੋਰ ਕਰਦਾ ਪਿਆ, ਨਹੀਂ ਸੁਣਦਾ। ਇੱਥੇ ਇਹ ਵੀ ਹੋ ਸਕਦਾ ਕਿ ਤੁਹਾਨੂੰ ਸੁਣ ਵੀ ਰਿਹਾ, ਨੋ ਡਾਊਟ ਉਹ ਤੁਹਾਨੂੰ ਸੁਣ ਰਿਹਾ, ਪਰ ਕੀ ਕਰ ਰਿਹਾ? ਤੁਹਾਨੂੰ ਇਗਨੋਰ ਕਰ ਰਿਹਾ ਵੀ ਮੈਂ ਨਹੀਂ ਸੁਣਦਾ, ਵੀ ਮੈਨੂੰ ਬੁਲਾ ਰਿਹਾ ਜਾਂ ਕੋਈ ਨਹੀਂ ਬੁਲਾ ਰਿਹਾ। ਉਹਨੂੰ ਉਹ ਚੀਜ਼ ਨਾਲ ਇੰਟਰਸਟ ਬਣ ਗਿਆ ਉਹਦਾ ਅਤੇ ਉਹ ਉਹਨੂੰ ਚੀਜ਼ ਵਧੀਆ ਲੱਗ ਰਹੀ ਹੈ, ਪਾਣੀ 'ਚ ਖੇਲਣਾ ਉਹਨੂੰ ਵਧੀਆ ਲੱਗ ਰਿਹਾ, ਤਾਂ ਇਸ ਲਈ ਤਾਂ ਉੱਥੇ ਵਿੱਚ ਖੇਡ ਰਿਹਾ ਨਾ। ਅਤੇ ਇਹ ਵੀ ਇੱਕ autism ਦਾ ਹੀ ਸਿੰਪਟਮਸ ਆਊਗਾ। ਅੱਜ ਮੈਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਬਾਰੇ ਦੱਸਿਆ, ਇਹ autism ਦੇ ਅਰਲੀ ਸਿੰਪਟਮਸ ਨੇ। ਅਗਰ ਬਾਈ ਚਾਂਸ ਤੁਹਾਡੇ ਬੱਚੇ 'ਚ ਇਹ ਸਾਰੇ ਸਿੰਪਟਮਸ ਹੈਗੇ ਆ, ਤੁਸੀਂ ਉਹ ਦੇਖ ਰਹੇ ਹੋ ਬੱਚੇ 'ਚ ਸਿੰਪਟਮ, ਤਾਂ you can consult with best therapist, ਕਿਉਂਕਿ ਤੁਸੀਂ ਕਿਸੇ ਬੈਸਟ ਥੈਰੇਪਿਸਟ ਕੋਲੇ ਜਾਓਗੇ ਤਾਂ ਆਪਣੇ ਬੱਚੇ ਦੀ ਸਾਰੀ ਪ੍ਰੋਬਲਮ ਦੱਸੋਗੇ ਤਾਂ ਤੁਹਾਨੂੰ ਬੈਸਟ ਗਾਈਡ ਕਰੂਗਾ ਵੀ ਉਹਦੇ ਲਈ ਕੀ ਚੀਜ਼ ਠੀਕ ਆ, ਕੀ ਨਹੀਂ ਠੀਕ ਹੈ, ਠੀਕ ਆ। ਪਰ ਇਹ ਵੀ ਮੇਰੀ ਰਿਕੁਐਸਟ ਆ ਪੇਰੈਂਟਸ ਨੂੰ ਕਿ ਤੁਸੀਂ ਥੈਰੇਪਿਸਟ ਕੋਲੇ ਜਾ ਕੇ ਸਾਰੀ ਪ੍ਰੋਬਲਮ ਦੱਸਣੀ ਹੈ, ਕਿਉਂਕਿ ਕਈ ਵਾਰ ਪੇਰੈਂਟਸ ਹੁੰਦੇ ਆ ਵੀ ਅੱਧੀ ਪ੍ਰੋਬਲਮ ਦੱਸਦੇ ਆ, ਅੱਧੀ ਨਹੀਂ ਦੱਸਦੇ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਨਹੀਂ, ਸਾਡਾ ਬੱਚਾ ਤਾਂ ਆਹ ਚੀਜ਼ ਕਰਦਾ, ਜਦ ਕਿ ਉਹ ਬੱਚਾ ਉਹ ਚੀਜ਼ ਨਹੀਂ ਕਰਦਾ ਹੁੰਦਾ। ਇਸ ਕਰਕੇ ਨਾ ਇਹ ਚੀਜ਼ ਦੀ ਪ੍ਰੋਬਲਮ ਪੇਰੈਂਟਸ ਨੂੰ ਵੀ ਆ ਜਾਂਦੀ ਆ ਅਤੇ ਥੈਰੇਪਿਸਟ ਨੂੰ ਵੀ ਆਉਂਦੀ ਹੈ, ਕਿਉਂਕਿ ਥੈਰੇਪਿਸਟ ਵੀ ਉਹ ਚੀਜ਼ 'ਤੇ ਵਰਕ ਕਰੂਗਾ ਜਿਹੜੀ ਚੀਜ਼ ਥੈਰੇਪਿਸਟ ਨੂੰ ਦੱਸੀ ਜਾਊਗੀ, ਕਿਉਂਕਿ ਜੋ ਚੀਜ਼ ਉਹਨੂੰ ਮੇਨ ਪ੍ਰੋਬਲਮ ਆ, ਉਹ ਚੀਜ਼ 'ਤੇ ਨਹੀਂ ਵਰਕ ਹੋਊਗਾ। ਸੋ ਪਲੀਜ਼ ਤੁਸੀਂ ਕਿਸੇ ਬੈਸਟ ਥੈਰੇਪਿਸਟ ਕੋਲੇ ਜਾਓਗੇ ਤਾਂ ਉਹਨਾਂ ਨੂੰ ਪੂਰੀ ਪ੍ਰੋਬਲਮ ਦੱਸਿਓ। ਤੁਸੀਂ ਸਾਡੇ ਸੈਂਟਰ ਨੂੰ ਵੀ ਅਪਰੋਚ ਕਰ ਸਕਦੇ ਹੋ, Ayush Speech and Hearing Clinic Nakodar। ਸਾਡੇ ਸੈਂਟਰ ਦੀਆਂ ਬਹੁਤ ਸਾਰੀਆਂ ਬ੍ਰਾਂਚਿਸ ਨੇ ਆਯੂਸ਼ ਨਾਮ ਤੋਂ ਐਂਡ ਹੋਪ ਨਾਮ ਤੋਂ। ਇਹ ਪੰਜਾਬ ਦੇ ਵਿੱਚ ਵੀ ਨੇ ਅਤੇ ਆਊਟ ਆਫ ਪੰਜਾਬ ਵੀ ਨੇ। ਪੰਜਾਬ ਦੇ ਵਿੱਚ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਨਵਾਂਸ਼ਹਿਰ, ਨਕੋਦਰ ਅਤੇ ਹੋਰ ਵੀ ਨੇ, ਅਤੇ ਆਊਟ ਆਫ ਪੰਜਾਬ ਕੋਲਕਾਤਾ ਅਤੇ ਧਨਬਾਦ। ਤੁਸੀਂ ਸਾਡੇ YouTube channel 'ਤੇ, ਗੂਗਲ 'ਤੇ ਸਰਚ ਕਰ ਸਕਦੇ ਹੋ, ਤੁਹਾਨੂੰ ਉੱਥੇ ਬਹੁਤ ਸਾਰੀਆਂ ਵੀਡੀਓਜ਼ ਮਿਲਣਗੀਆਂ, ਰਿਵਿਊਜ਼ ਵੀ ਮਿਲਣਗੇ ਜੋ ਕਿ ਪੇਰੈਂਟਸ ਵੱਲੋਂ ਪਾਏ ਜਾਂਦੇ ਆ ਵੀ ਸਾਡੇ ਬੱਚੇ 'ਚ ਕੀ ਇੰਪਰੂਵਮੈਂਟ ਸੀ, ਕੀ ਨਹੀਂ ਸੀ ਅਤੇ ਕੀ ਆਈ ਹੈ ਅਤੇ ਕਿੰਨੇ ਬੱਚੇ ਠੀਕ ਹੋ ਕੇ ਚਲੇ ਗਏ ਆ। So thank you so much.